ਅੱਜ ਤਾਂ ਜੀ ਜਿਹੜੀ ਰੈਸਪੀ ਬਣਾਈ ਪਤਾ ਹੀ ਨਹੀਂ ਲੱਗਿਆ, ਸੂਟ ਨਾਲ ਹੀ ਮੈਚ ਹੋਈ ਪਈ ਸੀਗੀ ਤੇ ਇਹ ਬਹੁਤ ਹੀ ਟੇਸਟੀ ਬਣਦੀ ਆ, ਨਾਨੀ ਦਾਦੀ ਬਣਾ ਕੇ ਦਿੰਦੀ ਹੁੰਦੇ ਸੀ ਜੀ। ਤੇ ਮੈਂ ਕਿਹਾ ਚਲੋ ਅੱਜ ਸਾਰਿਆਂ ਨੂੰ ਇਹੀ ਬਣਾ ਕੇ ਖਵਾਉਂਦੇ ਆ। ਇਹਦੇ ਲਈ ਆਪਾਂ ਲੈ ਲਈਆਂ ਜੀ ਕਣਕ ਦੀਆਂ ਵੱਟੀਆਂ ਹੋਈਆਂ ਸੇਵੀਆਂ, ਜਿਹੜਾ ਕਿ ਆਪਾਂ ਮੈਦਾ ਕੱਢ ਕੇ ਬਣਾਉਂਦੇ ਹੁੰਦੇ ਹੈਗੇ। ਤੇ ਆਹ ਆਪਾਂ ਲਈਏ ਜੀ ਸ਼ੱਕਰ, ਜਿਹੜੀ ਕਿ ਠੰਡੀ ਹੁੰਦੀ ਹੈ। ਥੋੜਾ ਜਿਹਾ ਆਪਾਂ ਲੈ ਲਿਆ ਜੀ ਦੇਸੀ ਘਿਓ ਤੇ ਆਹ ਆਪਾਂ ਲੈ ਲਈਆਂ ਜੀ ਥੋੜੀਆਂ ਜਿਹੀਆਂ ਦਾਖਾਂ। ਇੱਧਰ ਆਪਾਂ ਡਰਾਈ ਫਰੂਟ ਲੈ ਲਏ ਜੀ, ਬਦਾਮ ਤੇ ਕਾਜੂ। ਇਹਨਾਂ ਨੂੰ ਆਪਾਂ ਮੋਟੇ-ਮੋਟੇ ਕੱਟ ਲੈਣੇ, ਜ਼ਿਆਦਾ ਬਰੀਕ ਨਹੀਂ ਕਰਨਾ। ਪਰ ਜਦੋਂ ਆਪਾਂ ਦਾਦੀ ਮੰਮੀ ਵਰਗੀਆਂ ਬਣਾ ਕੇ ਦਿੰਦੀਆਂ ਸੀਗੀਆਂ ਤਾਂ ਉਹ ਹਮੇਸ਼ਾ ਇਹਦੇ ਵਿੱਚ ਦਾਖਾਂ ਤੇ ਖੋਪਾ ਹੀ ਪਾਉਂਦੀਆਂ ਸੀ ਤੇ ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਸੀਗੀਆਂ, ਮਤਲਬ ਵੀ ਜਿਹੜੇ ਮੈਗੀ ਨੂਡਲਸ ਖਾਂਦੇ ਆ ਉਹਨਾਂ ਤੋਂ ਤਾਂ ਕਿਤੇ ਵੀ ਹਟ ਕੇ ਬਹੁਤ ਹੀ ਟੇਸਟੀ ਜਿਹੜੀ ਇਹ ਚੀਜ਼ ਬਣਦੀ ਸੀਗੀ। ਤੇ ਇਹਦੇ ਵਿੱਚ ਆਪਾਂ ਲੈ ਲਿਆ ਜੀ ਪੈਨ ਵਿੱਚ ਥੋੜਾ ਜਿਹਾ ਅੱਧਾ ਕੁ ਚਮਚ ਦੇਸੀ ਘਿਓ ਤੇ ਇਹ ਜਿਹੜੇ ਆਪਾਂ ਡਰਾਈ ਫਰੂਟ ਲਏ ਨੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲਾਂਗੇ, ਕਿਉਂਕਿ ਇਹਦੇ ਨਾਲ ਜਿਹੜਾ ਸਵਾਦ ਹੈ ਉਹ ਵਧੀਆ ਬਣ ਜਾਂਦੀ ਹੈ, ਮਤਲਬ ਸਵਾਦ ਦੋ ਗੁਣਾ ਹੀ ਹੋ ਜਾਂਦਾ ਬਦਾਮਾਂ ਦਾ। ਤੇ ਇਹਦੇ ਵਿੱਚ ਆਪਾਂ ਪਾ ਲਈਆਂ ਜੀ ਦਾਖਾਂ, ਜਿਹੜੀਆਂ ਕਿ ਮਿੰਟੋ ਮਿੰਟ ਹੀ ਫੁੱਲ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਕੌਲੀ 'ਚ ਜਿਹੜੇ ਸਾਰੇ ਡਰਾਈ ਫਰੂਟ ਹਲਕੇ ਜਿਹੇ ਭੁੰਨੇ ਸੀਗੇ ਉਹਨਾਂ ਨੂੰ ਆਪਾਂ ਕੌਲੀ ਵਿੱਚ ਕੱਢ ਲੈਂਦੇ ਹਾਂ। ਤੇ ਇਹ ਦੋਸਤੋ ਜ਼ਿਆਦਾਤਰ ਘਿਓ ਵਿੱਚ ਹੀ ਜ਼ਿਆਦਾ ਵਧੀਆ ਬਣਦੇ ਨੇ, ਜਿੰਨਾ ਵਧੀਆ ਆਪਾਂ ਘਿਓ ਪਾਵਾਂਗੇ ਉਨੀਆਂ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਇੱਕ ਕੜਛੀ ਮੈਂ ਪਾ ਲਈ ਜੀ ਘਿਓ ਦੀ ਤੇ ਹੁਣ ਆਪਾਂ ਜਿਹੜੀਆਂ ਸੇਵੀਆਂ ਸੀਗੀਆਂ ਇਹਨਾਂ ਨੂੰ ਆਪਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਇਹਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਣਾ, ਨਾਲੇ ਤਾਂ ਇਹ ਘੁਲਣਗੀਆਂ ਨਹੀਂ, ਮਤਲਬ ਜੁੜਨਗੀਆਂ ਨਹੀਂ, ਤੇ ਨਾਲੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਜਾਣਗੀਆਂ। ਤੇ ਇਹਦੇ ਵਿੱਚ ਜ਼ਿਆਦਾਤਰ ਗੁੜ ਦੀ ਚਾਸਨੀ ਬਣਾ ਕੇ ਪਾਈ ਜਾਂਦੀ ਸੀ ਜਾਂ ਸ਼ੱਕਰ ਤੇ ਜਾਂ ਫਿਰ ਆਪਾਂ ਖੰਡ ਵੀ ਪਾ ਸਕਦੇ ਹਾਂ ਜੀ। ਪਰ ਜਿਹੜੀ ਸ਼ੱਕਰ ਉਹ ਠੰਡੀ ਹੁੰਦੀ ਹੈ ਤੇ ਹੁਣ ਗਰਮੀ 'ਚ ਆਪਣਾ ਐਵੇਂ ਲੱਗਦਾ ਵੀ ਠੰਡੀਆਂ ਹੀ ਚੀਜ਼ਾਂ ਖਾਧੀਆਂ ਜਾਣ। ਤੇ ਮੈਂ ਕਿਹਾ ਚਲੋ ਜੀ ਅੱਜ ਫਿਰ ਇਹੀ ਬਣਾ ਕੇ ਖਵਾਉਂਦੀ ਹਾਂ ਸਾਰੇ ਪਰਿਵਾਰ ਨੂੰ। ਤੇ ਹਲਕੀਆਂ ਜਿਹੀਆਂ ਬਰਾਊਨ ਹੋ ਗਈਆਂ ਸੀਗੀਆਂ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਸਵਾਦ ਅਨੁਸਾਰ ਸ਼ੱਕਰ। ਇਹ ਆਪਾਂ ਵੱਧ ਘੱਟ ਜਿੰਨਾ ਕੁ ਆਪਾਂ ਮਿੱਠਾ ਖਾਂਦੇ ਹਾਂ ਉਹਦੇ ਹਿਸਾਬ ਨਾਲ ਪਾ ਸਕਦੇ ਹਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ। ਪਾਣੀ ਇੰਨਾ ਕੁ ਪਾਉਣਾ ਵੀ ਜਿਹੜੀਆਂ ਸਾਰੀਆਂ ਸੇਵੀਆਂ ਇਹਦੇ ਵਿੱਚ ਡੁੱਬ ਜਾਣ, ਵੀ ਜ਼ਿਆਦਾਤਰ ਵੀ ਨਹੀਂ ਵੀ ਨਹੀਂ ਪਾਉਣਾ, ਨਹੀਂ ਤਾਂ ਇਹ ਪੋਲੀਆਂ ਜਿਹੀਆਂ ਹੋ ਜਾਂਦੀਆਂ ਨੇਗੀਆਂ। ਬਸ ਇੰਨਾ ਕੁ ਪਾਉਣਾ ਵੀ ਪਾਣੀ ਇਹਨਾਂ ਦੇ ਉੱਪਰ ਜੇ ਤੱਕ ਆ ਜੇ। ਤੇ ਆਪਾਂ ਇਹਨੂੰ ਮੀਡੀਅਮ ਤੇ ਕਰਕੇ ਢੱਕਣ ਲਗਾ ਕੇ ਜੀ ਪਕਾਉਣ ਵਾਸਤੇ ਰੱਖ ਦਾਂਗੇ। ਤੇ ਥੋੜ੍ਹੇ ਜਿਹੇ ਟਾਈਮ 'ਚ ਜਿਹੜੀਆਂ ਸੇਵੀਆਂ ਵਧੀਆ ਬਣ ਕੇ ਤਿਆਰ ਹੋ ਜਾਂਦੀਆਂ ਨੇ, ਨਾ ਹੀ ਇਹਦੇ ਵਿੱਚ ਕੋਈ ਕਲਰ ਪਾਉਣ ਦੀ ਜ਼ਰੂਰਤ ਆ ਜੀ, ਤੇ ਬਹੁਤ ਹੀ ਸਵਾਦ ਬਣਦੀਆਂ ਨੇ। ਮੀਡੀਅਮ ਤੇ ਰੱਖ ਕੇ ਆਪਾਂ ਹੁਣ ਆਪਾਂ ਇਹਨੂੰ ਰੱਖਤਾ ਸੀਗਾ ਦਸ ਪੰਦਰਾਂ ਮਿੰਟਾਂ ਵਾਸਤੇ ਤੇ ਤੁਸੀਂ ਦੇਖ ਸਕਦੇ ਹੋ ਵਧੀਆ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ। ਜਿਹੜੇ ਆਪਾਂ ਡਰਾਈ ਫਰੂਟ ਰੋਸਟ ਕੀਤੇ ਸੀ ਉੱਪਰ ਦੀ ਆਪਾਂ ਇਹ ਪਾਤੇ। ਜੋ ਵੀ ਆਪਣੇ ਘਰ ਵਿੱਚ ਹੋਣ, ਜਿੰਨੇ ਕਿ ਜਿੰਨੇ ਕਿ ਮਤਲਬ ਵੀ ਖੋਪਾ ਦਾਖਾਂ ਜੋ ਵੀ ਚੀਜ਼ਾਂ ਪਾਉਣੇ ਨੇ ਉਹ ਤੁਸੀਂ ਹਲਕੀਆਂ ਜਿਹੇ ਭੁੰਨ ਕੇ ਜ਼ਰੂਰ ਪਾਇਓ, ਬਹੁਤ ਹੀ ਸਵਾਦ ਲੱਗਦੀਆਂ ਨੇਗੀਆਂ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰਤਾ ਸੀ ਜੀ ਮਿਕਸ ਤੇ ਹੁਣ ਆਪਾਂ ਨੂੰ ਬਾਟੀ 'ਚ ਪਾ ਕੇ ਸਾਰਿਆਂ ਨੂੰ ਫੜਾਤੀਆਂ ਸੀ। ਸਾਰੇ ਕਹਿ ਰਹੇ ਸੀ ਬਹੁਤ ਹੀ ਜ਼ਿਆਦਾ ਸਵਾਦ ਬਣੀਆਂ ਨੇਗੀਆਂ। ਤੇ ਸਾਰਾ ਕ੍ਰੈਡਿਟ ਜਾਂਦਾ ਜੀ ਮੰਮੀ ਤੇ ਦਾਦੀ ਨੂੰ, ਕਿਉਂਕਿ ਉਹਨਾਂ ਤੋਂ ਹੀ ਸਿੱਖੀ ਹੋਈ ਹੈ ਰੈਸਪੀ। ਬਹੁਤ ਹੀ ਸਵਾਦ ਬਣਦੀ ਹੈ, ਹੈਲਦੀ ਵੀ ਹੁੰਦੀ ਹੈਗੀ, ਕਿਉਂਕਿ ਬੱਚੇ ਜਦੋਂ ਕਈ ਵਾਰ ਮੈਗੀ ਨੂਡਲਸ ਮੰਗਦੇ ਉਹਨਾਂ ਨੂੰ ਇਹ ਇੱਕ ਵਾਰ ਜ਼ਰੂਰ ਬਣਾ ਕੇ ਖਵਾਇਓ ਜੀ, ਟੇਸਟੀ ਬਹੁਤ ਬਣਦੀਆਂ ਨੇਗੀਆਂ। ਤੇ ਜਦੋਂ ਸਾਰੇ ਪਰਿਵਾਰ ਨੂੰ ਫੜਾਈ, ਕਿਉਂਕਿ ਸਾਡੇ ਕੰਮ ਚੱਲ ਰਿਹਾ ਜੀ, ਤੇ ਮੈਂ ਕਿਹਾ ਚਲੋ ਸਾਰਿਆਂ ਨੂੰ ਖਵਾ ਦਿੰਦੇ ਆਗੇ। ਤੇ ਮੈਂ ਉਹ ਕਹਿ ਵੀ ਰਹੀ ਸੀ, ਮੈਂ ਕਿਹਾ ਲਓ ਜੀ ਜਿਹੜੀ ਉਹ ਛੱਤ ਪਈ ਹੈ ਛੋਟੀ ਜਿਹੀ ਉਹਦੀ ਖੁਸ਼ੀ 'ਚ ਬਣਾਈ ਆ, ਸਾਰੇ ਹੱਸੀ ਜਾਣ। ਤੇ ਸਾਰਿਆਂ ਨੇ ਜਦੋਂ ਖਾਧੀ ਤਾਂ ਸੱਚੀ ਮੁੱਚੀ ਬਹੁਤ ਹੀ ਜ਼ਿਆਦਾ ਸਵਾਦ ਬਣੀ ਹੋਈ ਸੀਗੀ ਇਹ ਡਿਸ਼। ਤੇ ਮੈਂ ਕਿਹਾ ਚਲੋ ਜੀ ਗਰਮ ਗਰਮ ਖਾ ਲੈਣੇ, ਤੇ ਕਾਕੂ ਵੀ ਆਉਣ ਵਾਲਾ ਸੀ, ਉਹਦੇ ਵਾਸਤੇ ਵੀ ਰੱਖ ਤੇ ਉਹਨੂੰ ਵੀ ਬਹੁਤ ਹੀ ਪਸੰਦ ਆਈਆਂ। ਸੋ ਬੱਚਿਆਂ ਨੂੰ ਜ਼ਰੂਰ ਪਸੰਦ ਆਉਣਗੀਆਂ ਜੀ, ਜ਼ਰੂਰ ਟਰਾਈ ਕਰਨਾ। ਸੋ ਵੀਡੀਓ ਵਧੀਆ ਲੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।